ਬੰਦਾ ਤੇ ਤੈਨੂੰ ਖੁਦਾ ਰੱਖਿਆ,
ਤੈਨੂੰ ਬੰਦਾ ਤੇ ਤੈਨੂੰ ਖੁਦਾ ਰੱਖਿਆ।
ਜਦ ਮੈਂ ਦੇ ਵਿੱਚ ਮੈਂ ਹੀ ਨਾ ਰਹੀ,
ਜਦ ਮੈਂ ਦੇ ਵਿੱਚ ਮੈਂ ਹੀ ਨਾ ਰਹੀ,
ਫਿਰ ਬੰਦਾ ਕੀ ਤੇ ਮੌਲਾ ਕੀ,
ਫਿਰ ਬੰਦਾ ਕੀ ਤੇ ਮੌਲਾ ਕੀ,
ਫਿਰ ਬੰਦਾ ਕੀ ਤੇ ਮੌਲਾ ਕੀ,
ਫਿਰ ਬੰਦਾ ਕੀ ਤੇ ਮੌਲਾ ਕੀ।
ਮੈਂ ਮਰ ਗਈ ਮੇਰਾ ਵਜ਼ੂ ਹੋ ਗਿਆ,
ਮੈਂ ਮਰ ਗਈ ਮੇਰਾ ਵਜ਼ੂ ਹੋ ਗਿਆ,
ਹੁਣ ਮੈਂ ਦੀ ਬਜਾਏ ਤੂੰ ਹੋ ਗਿਆ,
ਹੁਣ ਮੈਂ ਦੀ ਬਜਾਏ ਤੂੰ ਹੋ ਗਿਆ।
ਉਹ ਰਫੀਕ ਨਹੀਂ ਬੋਲਦਾ ਤੂੰ ਬੋਲਦਾ,
ਰਫੀਕ ਨਹੀਂ ਬੋਲਦਾ ਤੂੰ ਬੋਲਦਾ,
ਉਹ ਰਫੀਕ ਨਹੀਂ ਬੋਲਦਾ ਤੂੰ ਬੋਲਦਾ,
ਰਫੀਕ ਨਹੀਂ ਬੋਲਦਾ ਤੂੰ ਬੋਲਦਾ।
ਝੂਠਾ ਫੇਰ ਮਨਸੂਰ ਦਾ ਦਾਅਵਾ ਕੀ,
ਝੂਠਾ ਫੇਰ ਮਨਸੂਰ ਦਾ ਦਾਅਵਾ ਕੀ,
ਝੂਠਾ ਫੇਰ ਮਨਸੂਰ ਦਾ ਦਾਅਵਾ ਕੀ,
ਝੂਠਾ ਫੇਰ ਮਨਸੂਰ ਦਾ ਦਾਅਵਾ ਕੀ।
ਦੋਸਤੋ ਬਜ਼ੁਰਗੋ, ਫਕੀਰ ਖੁਦਾਵੰਦ ਦੀ ਜ਼ਾਤ ਨਾਲ ਸਵਾਲ ਜਵਾਬ ਕਰਕੇ ਇਸ ਦੁਨੀਆ ਦੀ ਸੈਰ ਵਾਸਤੇ ਨਿਕਲਿਆ। ਲੰਘਿਆ ਜਾਂਦਾ ਇੱਕ ਬਾਜ਼ਾਰ ਵਿੱਚ ਦੀ, ਸਾਹਮਣੇ ਇੱਕ ਚਵਾਰੇ 'ਚ ਕੀ ਦੇਖਦਾ ਫਕੀਰ? ਇੱਕ ਬਹੁਤ ਖੂਬਸੂਰਤ ਲੜਕੀ ਬੈਠੀ ਹੈ। ਫਕੀਰ ਉੱਥੇ ਖੜ ਕੇ ਉਸ ਲੜਕੀ ਦੀ ਨਹੀਂ, ਉਹਦੇ ਹੁਸਨ ਦੀ ਨਹੀਂ, ਬਲਕਿ ਉਹਨੂੰ ਬਣਾਉਣ ਵਾਲੇ ਉਸ ਮਾਲਿਕ ਦੀ ਤਾਰੀਫ ਕਰਨ ਲੱਗ ਪਿਆ ਕਿ ਵਾਹ ਮਾਲਕਾ, ਤੇਰਾ ਨੂਰ ਕਿੱਥੇ ਕਿੱਥੇ ਚਮਕਾਰੇ ਮਾਰਦਾ। ਦੋਸਤੋ ਬਜ਼ੁਰਗੋ, ਜਦ ਕਾਫੀ ਦੇਰ ਹੋ ਗਈ ਫਕੀਰ ਨੂੰ ਖੜੇ ਨੂੰ, ਤਾਂ ਉਸ ਲੜਕੀ ਦਾ ਧਿਆਨ ਵੀ ਉਧਰ ਗਿਆ ਕਿ ਉਹ ਫਕੀਰ ਕਾਫੀ ਦੇਰ ਦਾ ਖੜਾ ਮੇਰੇ ਵੱਲ ਤੱਕਦਾ, ਸ਼ਾਇਦ ਗਲਤ ਨਿਗਾਹ ਨਾਲ ਤੱਕਦਾ। ਉਹਨੇ ਆਪਣੇ ਘਰ ਵਾਲੇ ਨੂੰ ਆਵਾਜ਼ ਦਿੱਤੀ ਕਿ ਬੰਦੇ ਖੁਦਾ ਦੇ, ਉਹ ਫਕੀਰ ਖੜਾ ਹੈ? ਕਹਿੰਦਾ ਹਾਂ ਖੜਾ ਹੈ। ਕਾਫੀ ਦੇਰ ਦਾ ਖੜਾ ਮੇਰੇ ਵੱਲ ਤੱਕਦਾ, ਸ਼ਾਇਦ ਗਲਤ ਨਿਗਾਹ ਨਾਲ ਤੱਕਦਾ। ਦੋਸਤੋ ਬਜ਼ੁਰਗੋ, ਉਹ ਲੜਕਾ ਬੜੇ ਗੁੱਸੇ ਨਾਲ ਥੱਲੇ ਉਤਰਿਆ, ਆ ਕੇ ਫਕੀਰ ਨੂੰ ਬੜੀ ਸਖਤੀ ਨਾਲ ਪੇਸ਼ ਆਇਆ। ਅੱਗੇ ਫਕੀਰ ਉਹ ਜਿਹਨੇ ਆਪਣੀ ਮੈਂ ਮਾਰੀ ਹੋਈ। ਆ ਕੇ ਫਕੀਰ ਕਹਿੰਦਾ, ਓ ਦਰਵੇਸ਼ਾ। ਕਹਿੰਦਾ, ਹਾਂ ਵੀ ਕਾਕਾ, ਕੀ ਗੱਲ ਹੈ? ਕਹਿੰਦਾ, ਗੱਲ ਕੀ ਹੋਣੀ ਸੀ, ਤੂੰ ਕਾਫੀ ਦੇਰ ਦਾ ਖੜਾ ਸਾਹਮਣੇ ਚਵਾਰੇ 'ਚ ਮੇਰੇ ਘਰ ਵਾਲੀ ਵੱਲ ਤੱਕਦਾ ਹੈ ਔਰ ਗਲਤ ਨਿਗਾਹ ਨਾਲ ਤੱਕਦਾ ਹੈ। ਫਕੀਰ ਕਹਿੰਦਾ, ਕਾਕਾ ਮੈਂ ਤੱਕਦਾ ਤਾਂ ਜ਼ਰੂਰ ਹਾਂ, ਪਰ ਗਲਤ ਨਿਗਾਹ ਨਾਲ ਨਹੀਂ ਤੱਕਦਾ। ਕਹਿੰਦਾ, ਨਹੀਂ, ਤੂੰ ਗਲਤ ਨਿਗਾਹ ਨਾਲ ਹੀ ਤੱਕਦਾ। ਫਕੀਰ ਕਹਿੰਦਾ, ਕਾਕਾ ਇਹ ਤਾਂ ਇੱਕ ਸ਼ਾਇਰ ਨੇ ਵੀ ਕਿਹਾ ਕਿ ਐ ਰਫੀਕ, ਇਹ ਬੰਦਾ ਤੇ ਖਾਕੀ ਜ਼ਰੂਰ ਏ, ਪਰ ਝਲਕ ਵਿੱਚ ਮੁਸੱਵਰ ਦੀ ਪੈਂਦੀ ਜ਼ਰੂਰ ਏ। ਹੁਸਨ ਜਿਹਨੂੰ ਕਹਿੰਦੇ ਉਹ ਸੋਹਣੇ ਦਾ ਨੂਰ ਏ, ਹੁਸਨ ਦੀ ਇਬਾਦਤ ਗੁਨਾਹ ਕੌਣ ਕਰੇ? ਕਾਕਾ ਜੇ ਸੱਚੇ ਦਿਲ ਨਾਲ ਉਸ ਹੁਸਨ ਦੀ ਇਬਾਦਤ ਕੀਤੀ ਜਾਵੇ ਤਾਂ ਕੋਈ ਗੁਨਾਹ ਨਹੀਂ। ਹਾਂ, ਜੇ ਦਿਲ 'ਚ ਮੈਲ ਰੱਖ ਕੇ ਕਰਾਂਗੇ ਫਿਰ ਉੱਚੀ ਅੱਡੀ ਦੇ ਸੈਂਡਲ ਤਿਆਰ ਰਹਿੰਦੇ ਨੇ। ਦੋਸਤੋ ਬਜ਼ੁਰਗੋ, ਉਹ ਲੜਕਾ ਫਕੀਰ ਦੀ ਰਮਜ਼ ਨੂੰ ਸਮਝ ਨਹੀਂ ਸਕਿਆ। ਉਹਨੇ ਗੁੱਸੇ ਵਿੱਚ ਆ ਕੇ ਉਤਾਰ ਕੇ ਆਪਣੀ ਜੁੱਤੀ, ਪੰਜ ਸੱਤ ਜੁੱਤੀਆਂ ਆ ਕੇ ਦਰਵੇਸ਼ ਦੇ ਸਿਰ ਵਿੱਚ ਮਾਰ ਦਿੱਤੀਆਂ।
ਸਰ ਵਿੱਚ ਮਾਰ।
ਜਦੋਂ ਫਕੀਰ ਦੇ ਸਿਰ ਵਿੱਚ ਜੁੱਤੀਆਂ ਮਾਰੀਆਂ, ਫਕੀਰ ਦੇ ਦਿਲੋਂ ਨਿਕਲੀ ਹਾਅ। ਕਹਿੰਦਾ, ਵਾਹ ਮਾਲਕਾ, ਤੇਰੀ ਤਾਰੀਫ ਕਰਨ ਵਾਲਿਆਂ ਦਾ ਇੱਥੇ ਇਹ ਹਾਲ ਹੁੰਦਾ ਹੈ। ਦੋਸਤੋ ਬਜ਼ੁਰਗੋ, ਕਿਹਾ ਜਾਂਦਾ ਹੈ ਕਿ दिल से जो आह निकलती है असर रखती है, पर नहीं ताक के परवाज़ मगर रखती है। ਫਕੀਰ ਦੇ ਦਿਲੋਂ ਨਿਕਲੀ ਹਾਅ ਪਹੁੰਚ ਗਈ ਸੱਤਵੇਂ ਆਸਮਾਨ ਤੇ। ਖੁਦਾਵੰਦ ਕਰੀਮ ਦਾ ਅਰਸ਼ ਹਿਲਾ ਦਿੱਤਾ। ਅਰਸ਼ ਖੁਦਾਵੰਦ ਕਰੀਮ ਨੇ ਫੌਰਨ ਇਜ਼ਰਾਈਲ ਫਰਿਸ਼ਤੇ ਨੂੰ ਹੁਕਮ ਦਿੱਤਾ ਕਿ ਇਜ਼ਰਾਈਲਾ, ਮੇਰੇ ਬੰਦੇ ਦਾ ਕਿਸੇ ਨੇ ਦਿਲ ਦੁਖਾਇਆ, ਜਾ, ਜਾ ਕੇ ਫੌਰਨ ਉਹਦੀ ਜਾਨ ਕਬਜ਼ ਕਰ ਲੈ। ਦੋਸਤੋ ਬਜ਼ੁਰਗੋ, ਇਜ਼ਰਾਈਲ ਆਇਆ, ਉਹ ਲੜਕਾ ਜਦ ਜੁੱਤੀਆਂ ਮਾਰ ਕੇ ਚੁਬਾਰੇ ਚੜ੍ਹਨ ਲੱਗਿਆ, ਪੌੜੀ ਤੋਂ ਪੈਰ ਫਿਸਲਿਆ, ਗਿਰਦੇ ਹੀ ਉਹ ਖਤਮ ਹੋ ਗਿਆ। ਇਜ਼ਰਾਈਲ ਨੇ ਉਹਦੀ ਜਾਨ ਕਬਜ਼ ਕਰ ਲਈ। ਦੋਸਤੋ ਬਜ਼ੁਰਗੋ, ਉਹ ਲੜਕੀ ਵੀ ਦੇਖਦੀ ਹੈ ਕਿ ਆਹ ਕੀ ਤਮਾਸ਼ਾ ਬਣ ਗਿਆ। ਥੱਲੇ ਆ ਗਈ, ਆ ਕੇ ਫਕੀਰ ਨੂੰ ਕਹਿੰਦੀ, ਬਾਬਾ, ਤੈਂ ਆਹ ਕੀ ਕਰ ਦਿੱਤਾ? ਕਹਿੰਦਾ, ਕਾਕੀ, ਅਸੀਂ ਤਾਂ ਕੁਝ ਵੀ ਨਹੀਂ ਕੀਤਾ। ਕਹਿੰਦੀ, ਬਾਬਾ, ਤੂੰ ਕਹਿੰਦਾ ਮੈਂ ਕੁਝ ਵੀ ਨਹੀਂ ਕੀਤਾ, ਤੂੰ ਮੇਰੇ ਘਰ ਵਾਲੇ ਨੂੰ, ਮੇਰੇ ਮਾਲਕ ਨੂੰ ਮਾਰ ਦਿੱਤਾ। ਫਕੀਰ ਹੱਸ ਪਿਆ, ਕਹਿੰਦਾ, ਅੱਛਾ ਕਾਕੀ, ਇਹ ਤੇਰਾ ਮਾਲਿਕ ਹੈ? ਕਿ ਹਾਂ, ਮੇਰਾ ਮਾਲਿਕ ਹੈ। ਫਕੀਰ ਕਹਿੰਦਾ, ਕਾਕੀ, ਜੇ ਇਹ ਤੇਰਾ ਮਾਲਿਕ ਹੈ, ਫਿਰ ਸਾਡਾ ਮਾਲਕ ਵੀ ਹੈਗਾ ਕੋਈ ਸਾਡੇ ਸਿਰ ਤੇ। ਇਹ ਤਾਂ ਆਪਸ ਵਿੱਚ ਮਾਲਕਾਂ ਮਾਲਕਾਂ ਦਾ ਝਗੜਾ ਪੈ ਗਿਆ।
ਆਹਾ।
ਜਿਹੜੀ ਤੇਰੇ ਮਾਲਕ ਤੋਂ ਸਰੀ ਉਹਨੇ ਕਰ ਲਈ ਔਰ ਜੋ ਸਾਡੇ ਮਾਲਕ ਤੋਂ ਸਰੀ ਉਹਨੇ ਕਰ ਲਈ। ਕੀ ਦੱਸਦਾ ਫਕੀਰ ਉੱਥੇ ਖੜ ਕੇ?
ਤੇਰਾ ਮਾਲਿਕ ਆਇਆ, ਆ ਕੇ ਜੂਤੇ ਲਗਾ ਗਿਆ।
ਤੇਰਾ ਮਾਲਕ ਆਇਆ, ਆ ਕੇ ਜੂਤੇ ਲਗਾ ਗਿਆ।
ਤੇਰਾ ਮਾਲਿਕ ਆਇਆ, ਆ ਕੇ ਜੂਤੇ ਲਗਾ ਗਿਆ। ਤੇਰਾ ਮਾਲਿਕ ਆਇਆ,
ਆ ਕੇ ਜੂਤੇ ਲਗਾ ਗਿਆ।
ਔਰ
ਮੇਰਾ ਮਾਲਿਕ ਆਇਆ,
ਮੇਰਾ ਮਾਲਕ ਆਇਆ,
ਆ ਕੇ ਝਗੜਾ ਮਿਟਾ ਗਿਆ। ਸੌਦਾ ਇੱਕੋ ਜਿਹਾ,
ਸੌਦਾ ਇੱਕੋ ਜਿਹਾ।
ਦਿਲ ਦੇਣਾ ਤੇ ਦਿਲ ਮੰਗਣਾ, ਸੌਦਾ ਇੱਕੋ ਜਿਹਾ।
ਓਏ ਸੋਨੇ ਦੇ ਕੰਗਣਾ ਵੇ ਸੌਦਾ ਇੱਕੋ ਜਿਹਾ। ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ।
ਉਹ।
ਤੇਰਾ ਮਾਲਿਕ ਆਇਆ ਕੇ।